ਜਿਹੜਾ Chabbewal ਹਲਕਾ ਹੈ, ਇੱਥੇ ਚੋਣ ਮੁਹਿੰਮ ਗਰਮ ਹੋ ਰਹੀ ਹੈ, ਕਿਉਂਕਿ ਅੱਜ ਜਿਹੜਾ ਆਖਰੀ ਦਿਨ ਹੈ ਚੋਣਾਂ ਦਾ, ਚੋਣ ਪ੍ਰਚਾਰ ਦਾ ਆਖਰੀ ਦਿਨ ਹੈ। ਅੱਜ ਸ਼ਾਮ ਤੋਂ ਜਿਹੜਾ ਚੋਣ ਪ੍ਰਚਾਰ ਆ ਉਹ ਬੰਦ ਹੋ ਜਾਊਗਾ ਤੇ ਸਾਰੀਆਂ ਪਾਰਟੀਆਂ ਦਾ ਜਿਹੜਾ ਚੋਣ ਪ੍ਰਚਾਰ ਆ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਤੇ ਸਾਡੇ ਨਾਲ BJP ਤੋਂ ਸੂਦ ਸਾਹਿਬ ਮੌਜੂਦ ਨੇ, ਸੋ ਕਰਦੇ ਹਾਂ ਗੱਲਬਾਤ। ਸੂਦ ਸਾਹਿਬ, ਕਿੱਦਾਂ ਦਾ ਜਿਹੜਾ ਲੋਕਾਂ ਦੇ ਵੱਲੋਂ ਹੁੰਗਾਰਾ ਮਿਲਦਾ, ਕਿਉਂਕਿ ਹੁਣ ਵੀ ਤੁਸੀਂ ਇੱਕ ਚੋਣ ਰੈਲੀ ਤੋਂ ਹੀ ਆਏ ਹੋ, ਕਿੱਦਾਂ ਦਾ ਹੁੰਗਾਰਾ ਮਿਲਦਾ?
ਦੇਖੋ, ਜਿਹੜੀ ਮੌਜੂਦਾ ਸਰਕਾਰ ਆ ਉਹ ਤੋਂ ਲੋਕੀ ਬਹੁਤ ਤੰਗ ਆ ਔਰ ਉਹਨਾਂ ਦੇ ਕੈਂਡੀਡੇਟ ਤੋਂ ਵੀ ਲੋਕੀ ਤੰਗ ਆ ਤੇ ਕਾਂਗਰਸ ਨੂੰ ਵੀ ਪਰਖ ਚੁੱਕੇ ਆ ਭਾਰਤੀ ਜਨਤਾ ਪਾਰਟੀ ਪਹਿਲੇ ਸ਼੍ਰੋਮਣੀ ਅਕਾਲੀ ਦਲ ਨਾਲ ਜਦੋਂ ਸੀ ਉਦੋਂ ਰਿਕਾਰਡ ਤੋੜ ਇਸ ਹਲਕੇ 'ਚ ਕੰਮ ਹੋਏ ਆ ਡਿਵੈਲਪਮੈਂਟ ਦੇ, ਤੇ ਲੋਕੀ ਉਹਨੂੰ ਯਾਦ ਕਰਦੇ ਆ ਤੇ ਉਹਦੇ ਬਾਅਦ ਅੱਠ ਸਾਲ ਬੀਤ ਗਏ ਆ ਤੇ ਕਿਤੇ ਸੜਕਾਂ ਦਾ ਬੁਰਾ ਹਾਲ ਆ, ਪੀਣ ਦੇ ਪਾਣੀ ਦਾ ਬ੍ਰੇਕਡਾਊਨ ਹੋਇਆ ਸਾਰਾ ਕੋਈ ਐਡੀਸ਼ਨ ਉਹਦੇ ਵਿੱਚ ਇੱਕ ਪੈਸੇ ਦੀ ਨਹੀਂ ਹੋਈ।
ਜੀ, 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 ਜੀ। ਜੀ, ਜੀ ਜੀ, ਜੀ। ਜੀ, ਜੀ, ਹੂੰ
ਤਾਂ ਲੋਕੀ ਉਹ ਸਮਾਂ ਦੁਬਾਰਾ ਵਾਪਸ ਲਿਆਉਣਾ ਚਾਹੁੰਦੇ ਆ।
ਜੀ।
ਠੀਕ ਆ, ਸਰਕਾਰ ਨਹੀਂ ਬਣਾ ਪਾਉਣਗੇ, ਪਰ ਸੋਹਣ ਸਿੰਘ ਠੰਡਲ ਜਿਹੜੇ ਸਾਡੇ ਕੈਂਡੀਡੇਟ ਆ, ਉਹ ਬੜੇ ਸੁਲਝੇ, ਬੜੇ ਇਮਾਨਦਾਰ ਔਰ ਵਿਕਾਸ ਪੱਖੀ ਆ, ਲੋਕਾਂ ਪੱਖੀ ਆ ਔਰ ਜਾਣਾ ਪਛਾਣਿਆ ਚਿਹਰਾ ਆ, ਲੋਕੀ ਉਹਨਾਂ 'ਤੇ ਯਕੀਨ ਕਰਦੇ ਆ, ਹਮੇਸ਼ਾ ਹੀ ਅਵੇਲੇਬਲ ਆ।
ਹੂੰ ਹੂੰ ਜੀ, ਜੀ ਜੀ, ਹੂੰ ਜੀ, ਹੂੰ ਜੀ।
ਸੋ ਉਹਨਾਂ ਨੂੰ ਦੁਬਾਰਾ ਲਿਆਉਣਾ ਚਾਹੁੰਦੇ ਆ।
ਜੀ
ਔਰ ਸੈਂਟਰ 'ਚ ਭਾਜਪਾ ਦੀ ਸਰਕਾਰ ਆ, ਸੈਂਟਰ ਦੀਆਂ ਸਕੀਮਾਂ ਦਾ ਵੀ ਲਾਹਾ ਨਹੀਂ ਮਿਲ ਰਿਹਾ, ਪੂਰੇ ਪੰਜਾਬ ਨੂੰ ਨਹੀਂ ਮਿਲ ਰਿਹਾ ਅਤੇ ਹਲਕੇ ਨੂੰ ਤਾਂ ਘੱਟ ਤੋਂ ਘੱਟ ਮਿਲੇ।
ਜੀ, ਜੀ, ਜੀ।
ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ, ਇਹ ਦੇਖ ਕੇ ਲੋਕਾਂ ਦਾ ਫੈਸਲਾ ਕਿ ਇਸ ਵਾਰੀ ਸੋਹਣ ਸਿੰਘ ਠੰਡਲ ਨੂੰ ਜਿਤਾਈਏ, ਇੱਕ ਨਵੀਂ ਸ਼ੁਰੂਆਤ ਕਰੀਏ।
ਜੀ ਜੀ।
ਔਰ ਸੋਹਣ ਸਿੰਘ ਠੰਡਲ ਜਿਹੜੇ ਹੈ ਉਹ ਚੌਵੀ ਘੰਟੇ ਜਨਤਾ ਵਾਸਤੇ ਸਮਰਪਿਤ ਹੈਗੇ ਆ।
ਹੂੰ ਜੀ।
ਦੂਸਰੀ ਗੱਲ ਇਹ ਆ ਕਿ ਕੇਂਦਰ ਦੀਆਂ ਸਕੀਮਾਂ ਜਿਹੜੀਆਂ ਨਾ ਉਹ ਉਹ ਰੁਕਣੇ ਹੋਣ ਕਰਕੇ ਲੋਕੀ ਬਹੁਤ ਨਾਰਾਜ਼ ਆ।
ਹੂੰ
ਲਾਅ ਐਂਡ ਆਰਡਰ ਦੀ ਹਾਲਤ ਖਰਾਬ ਹੋਣੇ ਕਰਕੇ ਵੀ ਲੋਕੀ ਬਹੁਤ ਨਾਰਾਜ਼ ਆ।
ਜੀ ਜੀ। ਸੂ ਸੂ ਜੀ
ਮਾਈਨਿੰਗ ਵੀ ਜਿਹੜੀ ਇਹ ਕਹਿੰਦੇ ਸੀ ਕਿ ਬੰਦ ਕਰਾਂਗੇ, ਹੁਣ ਆਪ ਕਰਵਾ ਰਹੇ ਆ ਸਾਰੇ ਇਹਨਾਂ ਦੇ ਆਗੂ।
ਜੀ ਜੀ।
ਨਸ਼ਿਆਂ ਨਾਲ ਰੋਜ਼ ਨੌਜਵਾਨ ਮਰ ਰਹੇ ਆ, ਕਿਸਾਨ ਮੰਡੀਆਂ 'ਚ ਰੁਲ ਰਹੇ ਆ।
ਜੀ, ਜੀ,
ਇਹ ਸਿਰਫ ਇਲਜ਼ਾਮਬਾਜ਼ੀ ਕਰ ਰਹੇ ਆ।
ਹੂੰ
ਸੈਂਟਰ ਗੌਰਮੈਂਟ ਨੇ ਪੈਸੇ ਵੀ ਭੇਜਤੇ ਉਹਨਾਂ ਨੇ, ਉਹਨਾਂ ਦੇ ਜੰਮੇ ਕੋਈ ਕੋਈ ਐਸਾ ਕੰਮ ਨਹੀਂ ਇਹਨਾਂ ਨੇ ਦੱਸਿਆ ਵੀ ਜਿਹੜਾ ਉਹ ਨਹੀਂ ਕਰ ਰਹੇ।
ਜੀ ਜੀ ਜੀ।
ਸੋ ਇਸ ਕਰਕੇ ਹ ਹਰਿਆਣੇ 'ਚ ਦੇਖੋ ਤੁਸੀਂ, ਉੱਥੇ ਵੀ ਗਰਮੀ ਜ਼ਿਆਦਾ ਹੋਣ ਕਰਕੇ ਝੋਨਾ ਘੱਟ ਹੋਇਆ, ਉਹਨਾਂ ਨੇ ਦੋ ਦੋ ਹਜ਼ਾਰ ਰੁਪਈਆ ਏਕੜ ਜਿਹੜਾ ਹੈ ਉਹ ਮੁਆ ਬੋਨਸ ਦੇ ਦਿੱਤਾ ਕਿਸਾਨਾਂ ਨੂੰ।
ਜੀ, ਹੂੰ ਜੀ ਜੀ।
ਅਤੇ ਇਹ ਜਿਹੜੇ ਕਹਿੰਦੇ ਹੁੰਦੇ ਸੀ ਅਸੀਂ ਹਰ ਫਸਲ 'ਤੇ ਐਮ ਐਸ ਪੀ ਦੇਵਾਂਗੇ, ਅਸੀਂ ਕਿਸਾਨਾਂ ਨੂੰ ਮੁਆਵਜ਼ੇ ਦੇਵਾਂਗੇ, ਮੁਰਗੀਆਂ ਦੇ ਵੀ ਦੇਵਾਂਗੇ, ਉਹ ਵੀ ਕੋਈ ਅੱਜ ਤੱਕ ਮੁਆਵਜ਼ਾ ਤਾਂ ਮਿਲਿਆ ਨਹੀਂ।
ਹੂੰ ਜੀ ਜੀ ਜੀ।
ਸੋ ਝੂਠਿਆਂ ਦੀ ਪਾਰਟੀ ਸਾਬਤ ਹੋਈ ਆ, ਝੂਠੀ ਸਰਕਾਰ ਇਹ ਸਾਬਤ ਹੋਈ ਆ।
ਜੀ।
ਇਹ ਸਿਰਫ ਪ੍ਰਚਾਰ ਆ ਕਰਨੇ ਵਾਲੀ ਸਰਕਾਰ ਆ ਤੇ ਕੰਮ ਕਰਨੇ ਵਾਲੀ ਸਰਕਾਰ ਨਹੀਂ, ਦਿੱਲੀ ਤੋਂ ਚੱਲਣ ਵਾਲੀ ਸਰਕਾਰ ਆ।
ਜੀ।
ਦਿੱਲੀ ਵਾਲਿਆਂ ਨੂੰ ਪੰਜਾਬ ਦਾ ਕੁਝ ਨਹੀਂ ਪਤਾ।
ਜੀ। ਪਰ ਸੂਦ ਸਾਹਿਬ, ਜੇ ਗੱਲ ਕਰੀਏ, ਤੁਸੀਂ ਕਿਹਾ ਦਿੱਲੀ ਤੋਂ ਚੱਲਣ ਵਾਲੀ ਸਰਕਾਰ ਹੈ, ਪਰ ਜੇ ਗੱਲ BJP ਦੀ ਕਰੀਏ ਤਾਂ BJP ਵੀ ਦਿੱਲੀ ਤੋਂ ਚੱਲਦੀ ਆ, ਦਿੱਲੀ ਤੋਂ ਹੀ ਜਿਹੜਾ ਸਾਰਾ ਕਾਰਜਕਾਰ ਸਾਂਭਦੀ ਆ BJP ਵੀ।
ਨਹੀਂ, ਗਲਤ ਗੱਲ ਆ।
ਜੀ।
BJP ਦਾ ਸਿਸਟਮ ਸਾਰਾ ਪ੍ਰੋਵਿੰਸ਼ੀਅਲਾਈਜ਼ਡ ਆ।
ਜੀ।
ਜਿਵੇਂ ਪੰਜਾਬ ਦੇ ਮੁੱਦੇ ਆ, ਚੰਡੀਗੜ੍ਹ ਦਾ ਮੁੱਦਾ ਆ, ਐਸ ਵਾਈ ਐਲ ਦਾ ਮੁੱਦਾ, ਅਸੀਂ ਡਟ ਕੇ ਖੜਦੇ ਆ ਉਹਦੇ ਲਈ।
ਜੀ। ਜੀ। ਜੀ।
ਉਹ ਉਹ ਪ੍ਰੋਵਿੰਸ਼ੀਅਲਾਈਜ਼ਡ ਸਿਸਟਮ ਨਾਲ ਚੱਲਦੀ ਆ, ਫੈਡਰਲ ਸਿਸਟਮ ਨਾਲ BJP ਚੱਲਦੀ ਆ।
ਜੀ।
ਸਾਡੇ ਸੰਵਿਧਾਨ ਦੀ ਵੀ ਬਿਊਟੀ ਇਹੀ ਆ ਕਿ ਯੂਨਿਟਰੀ ਤੇ ਫੈਡਰਲ ਸਿਸਟਮ ਦਾ ਇੱਕ ਬੈਲੈਂਸ ਬਣਿਆ ਹੋਇਆ ਤੇ ਸਾਡੀ ਪਾਰਟੀ ਵੀ ਉਹ ਪਾਰਟੀ ਦੇ ਵਿੱਚ ਬੈਲੈਂਸ ਬਣਾ ਕੇ ਚੱਲਦੀ ਆ।
ਜੀ।
ਉਹਨਾਂ ਨੂੰ ਕੋਈ ਪੱਖਪਾਤ ਨਹੀਂ ਕਿਸੇ ਨਾਲ ਵੀ, ਕਿਸੇ ਹਰਿਆਣੇ ਨਾਲ, ਪੰਜਾਬ ਨਾਲ, ਚੰਡੀਗੜ੍ਹ ਨਾਲ ਕੋਈ ਪੱਖਪਾਤ ਨਹੀਂ।
ਜੀ। ਜੀ। ਜੀ।
ਜਾਂ ਜਿਹੜੇ ਕੰਡੇ ਬੀਜੇ ਆ ਤਾਂ ਕਾਂਗਰਸ ਨੇ ਬੀਜੇ ਆ ਚੰਡੀਗੜ੍ਹ ਦਾ ਵੀ, ਹੋਰ ਉਸਲੇ ਮਸਲੇ ਸੋਲਵ ਨਹੀਂ ਕੀਤੇ ਤੇ ਇਹਨਾਂ ਨੂੰ ਇੱਕਦਮ ਸੋਲਵ ਕਰ ਦੇਣਾ ਇੰਨਾ ਸੌਖਾ ਨਹੀਂ ਰਹਿ ਗਿਆ ਜਿਉਂ-ਜਿਉਂ ਸਮੇਂ ਅੱਗੇ ਤੋਂ ਅੱਗੇ ਬੀਤਦਾ ਗਿਆ।
ਜੀ। ਜੀ। ਜੀ।
ਸੋ ਦੋਨੇ ਸੂਬੇ ਸਿਰ ਜੋੜ ਕੇ ਬੈਠਣ, ਫਿਰ ਕੇਂਦਰ ਨੂੰ ਕਹਿਣ ਵੀ ਅਸੀਂ ਆਹ ਕਰਨਾ ਚਾਹੁੰਦੇ ਹਾਂ, ਤਾਂ ਹੀ ਹੋ ਸਕਦਾ, ਜੋ ਜੋ ਹਾਲਾਤ ਬਣ ਚੁੱਕੇ ਆ।
ਜੀ। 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 ਪਰ ਸੂਦ ਸਾਹਿਬ, ਜੇ ਗੱਲ ਕਰੀਏ, ਤੁਸੀਂ ਚੰਡੀਗੜ੍ਹ ਦੇ ਮਸਲੇ ਦੀ ਗੱਲ ਕੀਤੀ ਆ, ਜਿਹੜੇ ਸੁਨੀਲ ਜਾਖੜ BJP ਦੇ ਪ੍ਰਧਾਨ ਸੀਗੇ, ਉਹਨਾਂ ਦੇ ਵੱਲੋਂ BJP ਤੋਂ ਅਸਤੀਫਾ ਦਿੱਤਾ ਜਾਂਦਾ। ਪਹਿਲਾਂ ਪ੍ਰਧਾਨਗੀ ਤੋਂ ਅਸਤੀਫਾ ਭੇਜਦੇ ਆ ਤੇ ਹੁਣ BJP ਤੋਂ ਅਸਤੀਫਾ ਭੇਜਦੇ ਆ। ਉਹਨਾਂ ਨੇ ਕਿਹਾ ਹੈ ਕਿ ਜਿਹੜਾ ਚੰਡੀਗੜ੍ਹ ਦਾ ਮਸਲਾ ਏ, ਇਸ ਤੇ ਜਿਹੜੀ ਵਿਚਾਰ ਦੁਬਾਰਾ ਹੋਣੀ ਚਾਹੀਦੀ ਆ, ਹਲੇ ਇਸ ਫੈਸਲੇ ਨੂੰ ਜਿਹੜਾ ਰੱਦ ਕਰ ਦੇਣਾ ਚਾਹੀਦਾ ਤੇ ਪੀਐਮ ਨਰਿੰਦਰ ਮੋਦੀ ਨੇ ਜਿਹੜੇ ਉਹਨਾਂ ਨੂੰ ਖੁਦ ਇਸ ਮਸਲੇ ਦੇ ਵਿੱਚ ਸ਼ਾਮਲ ਹੋ ਕੇ ਜਿਹੜਾ ਇਸ ਮਸਲੇ ਨੂੰ ਸੁਲਝਾਉਣਾ ਚਾਹੀਦਾ। ਉਹਨਾਂ ਨੇ ਕਿਹਾ ਹੈ ਕਿ ਚੰਡੀਗੜ੍ਹ ਪੰਜਾਬ ਦਾ ਹੈ, ਪੰਜਾਬ ਦੀ ਜਿਹੜੀ ਇੱਕ ਕਹਿ ਦਈਏ ਕਿ ਦਿਲਾਂ ਦੀ ਸਾਂਝ ਜੁੜੀ ਹੋਈ ਹੈ ਚੰਡੀਗੜ੍ਹ ਦੇ ਨਾਲ, ਇਸ ਕਰਕੇ ਇਸ ਨੂੰ ਪੰਜਾਬ ਦਾ ਹੀ ਰਹਿਣ ਦੇਣਾ ਚਾਹੀਦਾ ਹੈ।
ਦੇਖੋ, ਮੈਂ ਵੀ ਕੱਲ੍ਹ ਵੀ ਸਟੇਟਮੈਂਟ ਪਰਸੋਂ ਦਿੱਤੀ ਆ, ਪੰਜਾਬ ਚੰਡੀਗੜ੍ਹ ਦਾ, ਚੰਡੀ ਚੰਡੀਗੜ੍ਹ ਪੰਜਾਬ ਦਾ, ਪੰਜਾਬ ਦਾ ਹੀ ਰਹਿਣਾ।
ਜੀ। ਜੀ। ਜੀ।
ਤੇ BJP ਪੰਜਾਬ ਹਮੇਸ਼ਾ ਹੀ ਇਹ ਕਹਿੰਦੀ ਆਈ ਆ।
ਜੀ।
ਸੁਨੀਲ ਜਾਖੜ ਜੀ ਸਾਡੇ ਪ੍ਰਧਾਨ ਆ, ਮੈਂ ਇਸ ਕਰਕੇ ਉਹਨਾਂ ਦੇ ਬਾਰੇ ਕੁਛ ਜ਼ਿਆਦਾ ਨਹੀਂ ਡਿਸਕਸ਼ਨ ਕਰਨੀ, ਪਰ ਸੁਨੀਲ ਜਾਖੜ ਜੀ ਜਿਹੜੀ ਪਾਰਟੀ 'ਚ ਸੀਗੇ ਪਹਿਲਾਂ, ਉਹ ਪਾਰਟੀ ਦਾ ਕਸੂਰਵਾਰ ਹੈ ਸਾਰੇ ਮਸਲਿਆਂ ਦੀ।
ਜੀ। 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 ਜੀ।
ਅੱਜ ਉਹ ਨਹੀਂ ਉਸ ਪਾਰਟੀ 'ਚ, ਚਲੋ ਚੰਗੀ ਗੱਲ ਆ, ਸਮੇਂ ਆਉਂਦੇ ਛੱਡਤੀ ਉਹਨਾਂ ਨੇ।
ਜੀ। ਜੀ।
ਉਹ ਪਾਰਟੀ ਤਾਂ ਕਸੂਰਵਾਰ ਆ।
ਹੂੰ।
ਇਹ ਉਸ ਪਾਰਟੀ 'ਚ ਰਹਿੰਦੇ ਵੀ ਇਸ ਇਹਨਾਂ ਗੱਲਾਂ ਨੂੰ ਬਹੁਤ ਬਾਖੂਬੀ ਚੱਕ ਸਕਦੇ ਸੀ, ਪਰ ਨਹੀਂ ਨਹੀਂ ਹੋਇਆ।
ਜੀ। ਜੀ।
ਸੋ ਇਸ ਕਰਕੇ ਉਹਨਾਂ ਨੇ ਅੱਜ ਗੱਲ ਚੁੱਕੀ ਆ, ਚਲੋ ਅੱਜ ਗੱਲ ਚੁੱਕੀ ਆ, ਠੀਕ ਆ, ਪਰ BJP ਤਾਂ ਪਹਿਲਾਂ ਹੀ ਇਹ ਕਹਿੰਦੀ ਆਈ ਆ, ਇਹਦੇ 'ਚ ਕੋਈ ਨਵੀਂ ਗੱਲ ਤਾਂ ਕੋਈ ਨਹੀਂ ਕੀਤੀ ਉਹਨਾਂ ਨੇ।
ਹੂੰ। ਹੂੰ।
ਚੰਡੀਗੜ੍ਹ ਪੰਜਾਬ ਦਾ, ਪੰਜਾਬ ਦਾ ਰਹਿਣਾ ਚਾਹੀਦਾ ਹੈ, ਪੰਜਾਬ ਦਾ ਹੀ ਰਹੇਗਾ।
ਹੂੰ।
ਮੈਂ ਕਹਿੰਦਾ ਚਾਹੀਦਾ ਨਹੀਂ, ਪੰਜਾਬ ਦਾ ਹੀ ਰਹੇਗਾ।
ਹੂੰ। ਹੂੰ। ਪਰ ਜਿਹੜੀ ਜ਼ਮੀਨ ਅਲਾਟ ਕੀਤੀ ਗਈ ਆ, ਉਹਦਾ ਜ਼ਰੂਰ ਵਿਰੋਧ ਹੋਇਆ।
ਇਹ ਗਵਰਨਰ ਸਾਹਿਬ ਨੇ ਵੀ ਗਵਰਨਰ ਸਾਹਿਬ ਨੇ ਵੀ ਬਿਆਨ ਦੇ ਦਿੱਤਾ, ਤੁਸੀਂ ਅੱਜ ਸੁਣ ਲਿਆ ਹੋਣਾ।
ਜੀ। ਜੀ।
ਉਹ ਕਹਿੰਦੇ ਨਾ ਕੋਈ ਨੋਟੀਫਿਕੇਸ਼ਨ ਹੋਇਆ ਤੇ ਨਾ ਅਸੀਂ ਟਰਾਂਸਫਰ ਕੀਤਾ ਹਾਲੇ।
ਜੀ।
ਤੇ ਬਵੇਲਾ ਇੱਕ ਪੋਲੀਟੀਕਲ ਪਾਰਟੀਆਂ ਜਿਹੜੀਆਂ ਆਮ ਆਦਮੀ ਪਾਰਟੀ ਤੇ ਹੋਰ, ਜਿਨ੍ਹਾਂ ਨੇ ਆਪ ਕਦੀ ਕੁਛ ਕਰਨਾ ਨਹੀਂ, ਉਹ ਇਹ ਅੱਜ ਇਲੈਕਸ਼ਨਾਂ ਕਰਕੇ, ਬਾਈ ਇਲੈਕਸ਼ਨਾਂ ਕਰਕੇ, ਮਿਊਨਿਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਕਰਕੇ ਬਵੇਲਾ ਖੜ੍ਹਾ ਕਰ ਰਹੀਆਂ।
ਜੀ। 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 ਜੀ।
By the passage of time ਸਿਚੁਏਸ਼ਨਾਂ ਬਹੁਤ ਬਦਲ ਚੁੱਕੀਆਂ।
ਜੀ।
ਇਸ ਕਰਕੇ ਇਹ ਮਸਲੇ ਉਨੇ ਹੀ ਉਲਝਦੇ ਗਏ ਹੈਗੇ।
ਜੀ।
ਇਹਨੂੰ ਸੋਲਵ ਕਰਨਾ ਜਿਸ ਵੇਲੇ ਤਿੰਨਾਂ ਸੂਬਿਆਂ 'ਚ ਇੱਕ ਸਰਕਾਰ ਹੋਵੇ ਅਤੇ ਸੈਂਟਰ 'ਚ ਦੋਨਾਂ ਸੂਬਿਆਂ 'ਚ ਅਤੇ ਸੈਂਟਰ 'ਚ, ਫਿਰ ਫਿਰ ਕੋਈ ਸ਼ਾਇਦ ਰਸਤਾ ਨਿਕਲੇਗਾ।
ਜੀ ਜੀ ਜੀ। ਸੂਦ ਸਾਹਿਬ, ਜਿਵੇਂ ਪਿਛਲੀਆਂ ਲੋਕ ਸਭਾ ਇਲੈਕਸ਼ਨ ਦੇ ਵਿੱਚ BJP ਦਾ ਬੜਾ ਵਿਰੋਧ ਕੀਤਾ ਗਿਆ ਕਿਸਾਨਾਂ ਦੇ ਵੱਲੋਂ, ਹੁਣ ਤੁਸੀਂ ਇਲਾਕੇ ਦੇ ਵਿੱਚ ਫਿਰਦੇ ਹੋ, ਹਲਕੇ ਦੇ ਵਿੱਚ ਫਿਰਦੇ ਹੋ, ਕਿੰਨਾ ਕੁ ਜਿਹੜਾ BJP ਦਾ ਵਿਰੋਧ ਦੇਖਣ ਨੂੰ ਮਿਲਦਾ?
ਸਾਨੂੰ ਤਾਂ ਕਿਸੇ ਪਿੰਡ 'ਚ ਨਹੀਂ ਦਿਖਿਆ ਜੀ।
ਜੀ ਜੀ
ਕਿਸਾਨ ਸਾਡੇ ਭਰਾ ਆ, ਸਾਰੇ ਸਾਡੇ ਨਾਲ ਤੁਰੇ ਵੇ ਆ।
ਜੀ।
ਠੀਕ ਆ, ਉਹ ਕੋਈ ਲੀਡਰ ਕਰਦੇ ਆ ਉਹਨਾਂ ਦਾ ਵਿਰੋਧ, ਠੀਕ ਆ, ਮੈਂ ਸਮਝਦਾ BJP ਦਾ ਕੋਈ ਕਿਸੇ ਦਾ ਪੋਲੀਟੀਕਲ ਮੋਟਿਵ ਵੀ ਹੋ ਸਕਦਾ, ਕਿਸਾਨੀ ਦੇ ਮੁੱਦੇ ਵੀ ਹੋ ਸਕਦੇ ਆ, ਪਰ ਉਹ ਬੈਠ ਕੇ ਸੁਲਝਾਏ ਜਾਣੇ ਚਾਹੀਦੇ ਆ, ਨਾ ਕਿ ਇੱਕ ਪਾਰਟੀ ਨੂੰ ਟਾਰਗੇਟ ਕਰਕੇ ਜਾਂ ਦੂਜੀ ਪਾਰਟੀ ਦੇ ਹੱਕ 'ਚ ਕਹਿ ਦੇਣਾ ਜੀ ਅਸੀਂ ਤਾਂ ਕਾਂਗਰਸ ਨੂੰ ਜਿਤਾਉਣਾ ਸੀ ਹਰਿਆਣੇ 'ਚ, ਲਾਈਕ that.
ਜੀ। ਜੀ। ਜੀ ਜੀ।
ਇਹ ਗੱਲਾਂ ਜਿਹੜੀਆਂ ਇਹ ਕਿਸੇ ਵੀ ਸੂਬੇ ਦੀ ਸਿਹਤ ਲਈ ਚੰਗੀਆਂ ਨਹੀਂ ਹੈਗੀਆਂ।
ਜੀ।
ਕਿਸਾਨਾਂ ਦੇ ਵਿਰੋਧ ਕਰਕੇ ਕਈ ਕਈ ਉਲਝਣਾਂ ਪੈਦਾ ਹੋ ਚੁੱਕੀਆਂ ਹੈਗੀਆਂ, ਆਮ ਲੋਕਾਂ ਨੂੰ ਵੀ ਮੁਸ਼ਕਲਾਂ ਕਈ ਵਾਰੀ ਆਉਂਦੀਆਂ ਹੈਗੀਆਂ।
ਜੀ। ਜੀ।
ਔਰ ਜਿਹੜੇ ਫਰੀ ਐਂਡ ਫੇਅਰ ਇਲੈਕਸ਼ਨ ਆ, ਉਹਦੇ ਵਿੱਚ ਵੀ ਮੈਂ ਸਮਝਦਾ ਕਿ ਬਹੁਤ ਵੱਡੀ ਰੁਕਾਵਟ ਜਿਹੜੀਆਂ ਜਿੱਦਾਂ ਇੱਥੇ ਸਰਕਾਰ ਹੈਗੀ ਆ ਆਮ ਆਦਮੀ ਪਾਰਟੀ ਦੀ, ਉਹ ਉਹ ਨਹੀਂ ਇਹਨੂੰ ਇਸ ਰੁਕਾਵਟ ਨੂੰ ਰੋਕ ਰਹੀ ਅਤੇ ਜਾਣਬੁੱਝ ਕੇ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਹੈਗਾ।
ਜੀ। ਜੀ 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 ਜੀ।
ਸੋ ਇਹ ਚੀਜ਼ਾਂ ਬੰਦ ਹੋਣੀਆਂ ਚਾਹੀਦੀਆਂ ਹੈਗੀਆਂ।
ਜੀ
ਆਪਣੇ ਮੁੱਦੇ ਜਿਸ ਢੰਗ ਨਾਲ ਸੱਤਿਆਗ੍ਰਹਿ ਦੇ ਸਿਸਟਮ 'ਚ ਹੁੰਦਾ ਸੀ, ਉਹ ਕਰਨਾ ਚਾਹੀਦਾ।
ਜੀ। ਸੂਦ ਸਾਹਿਬ, ਟਾਕਰਾ ਕਿਹਦੇ ਨਾਲ ਮੰਨਦੇ ਹੋ ਚੱਬੇਵਾਲ ਦੇ ਵਿੱਚ, ਕਿ ਕਿਹਦੇ ਨਾਲ ਜਿਹੜਾ BJP ਦਾ ਸੋਹਣ ਸਿੰਘ ਠੰਡਲ ਦਾ ਮੁਕਾਬਲਾ ਹੈ?
ਨਹੀਂ, ਮੈਂ ਟੱਕਰਾ ਨਹੀਂ ਮੰਨਦਾ ਕੁਛ ਵੀ। ਦੇਖੋ, BJP ਇਸ ਵੇਲੇ ਨੰਬਰ ਇੱਕ 'ਤੇ ਚੱਲ ਰਹੀ ਆ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪਿੱਛੇ ਕਾਂਗਰਸ ਦਾ ਐਮ ਐਮ ਐਲ ਏ ਰਿਹਾ, ਹੁਣ ਐਮ ਪੀ ਆਪ ਦਾ ਬਣ ਗਿਆ।
ਜੀ। ਜੀ।
ਸੋ ਇਸ ਕਰਕੇ ਟ੍ਰਾਇੰਗੂਲਰ ਫਾਈਟ ਦੇ ਵਿੱਚ BJP ਦਾ ਐਜ ਸਭ ਤੋਂ ਉੱਪਰ ਆ।
ਜੀ।
BJP ਦੇ ਨਾ ਕੈਂਡੀਡੇਟ 'ਤੇ ਨਾ BJP ਪਾਰਟੀ 'ਤੇ ਕੋਈ ਐਸਾ ਇਲਜ਼ਾਮ ਆ ਜਿਹੜਾ ਉਹਨਾਂ ਦੋਨਾਂ 'ਤੇ ਹੈਗਾ।
ਜੀ।
ਉਹਨਾਂ ਉਸ ਪਾਰਟੀਆਂ ਦੋਨਾਂ ਦੇ ਤਾਂ ਕੈਂਡੀਡੇਟ ਵੀ ਬਾਹਰਲੇ ਇਸ ਹਲਕੇ ਤੋਂ ਹੀ ਹੈ ਨਹੀਂ।
ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਸੋ ਸੂਦ ਸਾਹਿਬ ਨੇ ਬੜਾ ਕਹਿ ਦਈਏ ਕਿ ਕਲੀਅਰਲੀ ਸਮਝਾਇਆ ਕਿ ਕਿੱਦਾਂ ਜਿਹੜੇ ਮਸਲੇ ਹੱਲ ਹੋਣੇ ਨੇ, ਕਿੱਦਾਂ ਦੇ ਜਿਹੜੇ ਮਸਲੇ ਨੇ ਉਹ ਜਿਹੜੇ ਅਸਲ ਮੁੱਦੇ ਨੇ ਉਹਨਾਂ ਨੂੰ ਲੁਕਾ ਕੇ ਜਿਹੜੇ ਨਕਲੀ ਮੁੱਦੇ ਨੇ ਉਹਨਾਂ ਨੂੰ ਖੜ੍ਹਾ ਕੀਤਾ ਜਾ ਰਿਹਾ। ਇੱਦਾਂ ਦੀ ਜਿਹੜੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਚਾਹੇ ਉਹ ਗੌਰਮੈਂਟ ਦੇ ਖਿਲਾਫ ਹੋਵੇ, ਚਾਹੇ ਜਿਹੜਾ ਕੈਂਡੀਡੇਟ ਨੇ ਉਹਨਾਂ ਦੇ ਖਿਲਾਫ ਹੋਵੇ। ਹਾਲਾਂਕਿ ਹੁਣ ਸਮਾਂ ਦੱਸੂਗਾ, ਵੀਹ ਤਰੀਕ ਦੱਸੂਗੀ ਕਿ ਕਿਹਦੇ ਹੱਕ ਦੇ ਵਿੱਚ ਲੋਕ ਆਪਣੇ ਹੱਥ ਦੀ ਉਂਗਲ ਦਾ ਜਿਹੜਾ ਇਸਤੇਮਾਲ ਕਰਕੇ ਬਟਨ ਦਬਾਉਂਦੇ ਆ, ਤੇ ਤੇਈ ਨਵੰਬਰ ਜਿਹੜੀ ਉਹ ਤਰੀਕ ਦੱਸੂਗੀ ਕਿ ਕਿਸ ਦੇ ਹੱਕ ਦੇ ਵਿੱਚ ਜਿਹੜੇ ਚੱਬੇਵਾਲ ਦੇ ਲੋਕ ਆਪਣਾ ਫਤਵਾ ਸੁਣਾਉਂਦੇ ਆ। ਸੋ ਜੁੜੇ ਰਹੋ ਚੈਨਲ ਦੇ ਨਾਲ।